ਪੰਜਾਬ ਰਾਜਾ ਆ।
ਮੰਨੇ ਚਾਹੇ ਕੋ ਨਾ ਮੰਨੇ,
ਪੰਜਾਬ ਰਾਜਾ, ਰਾਜੇ ਨਹੀਂ ਮੰਗਦੇ। ਕਿਵੇਂ ਫਿਰ ਬਾਪੂ ਜੀ, ਕਿਵੇਂ ਹੋਊ? ਹਰ ਰਾਜਨੀਤਿਕ ਪਾਰਟੀਆਂ ਅਲੱਗ-ਅਲੱਗ ਰੋਟੀਆਂ ਸੇਕਦੀਆਂ ਨੇ, ਚੱਲ ਜਾਂਦੀਆਂ ਨੇ।
ਕੋਈ ਇੱਕ ਹੀ ਸੂਰਮਾ ਉੱਠਣਾ, ਸਾਰਿਆਂ ਨੂੰ ਫਨਾਹ ਕਰਕੇ ਰੱਖ ਦੂ। ਹਾਂ ਹੋਏਗਾ।
ਹੋਊਗਾ ਇੱਕ ਦਿਨ ਵਾਹਿਗੁਰੂ। ਸੰਗਤ ਹੋ ਸਕਦੀ ਇਕੱਠੀ ਉੱਥੇ?
ਹਾਂ ਬੜੀ।
ਬਾਅਦ ਜੇ ਸੰਗਤ ਇਕੱਠੀ ਹੋ ਜਾਵੇ ਤਾਂ ਫਿਰ ਉਹ ਵੀ ਕਰ ਲਾਂਗੇ ਆਪਾਂ ਨੂੰ ਵੀ।
ਚਲੋ ਪਹਿਲਾਂ ਚਾਹੀਦਾ ਵੀ ਹੈ ਕੋਹਾ
ਜਾਂ ਮੈਂ ਉੱਥੇ ਨੰਬਰ ਹੈਗਾ ਮੁੰਡੇ ਆਪਣੇ ਕੋਲ, ਉਹਨਾਂ ਨੂੰ ਪੁੱਛਣੇ ਵੀ ਜੇ ਕੋਈ ਢਿੱਲਾ ਮੱਠਾ ਹੈ ਜਾਂ
ਜੱਤ ਨੂੰ ਕਹਿ।
ਹਾਂ, ਕੋਈ ਤੁਸੀਂ ਪੁੱਛ ਲਓ ਕਿ ਜੇ ਸੰਗਤ ਇਕੱਠੀ ਹੋ ਸਕਦੀ ਦਵਾਈਆਂ ਦਵਾਈਆਂ ਵਾਸਤੇ।
ਪੁੱਛਦੇ ਨੇ ਇੱਕ।
ਤੁਹਾਡੀ ਵਾਰੀ ਆਈ ਨਹੀਂ ਮਾਤਾ ਜੀ? ਕਿੰਨਾ? ਚੌਂਤੀ ਬਾਅਦ ਆ ਜਾਣੀ ਵਾਰੀ, ਆਵਾਜ਼ ਪੈਗੀ, ਤੁਸੀਂ ਲੈ ਜਾਓ, ਕੋਈ ਗੱਲ ਨੀ। ਟੋਕਨ ਦਿੱਤੇ ਹੋਏ ਤੁਸੀਂ ਕਰ ਲਿਓ। ਤੁਸੀਂ ਇੱਥੇ ਗ੍ਰੰਥੀ ਸਾਹਿਬ ਹੋ?
ਨਹੀਂ ਨਹੀਂ, ਅਨਾਉਂਸਮੈਂਟ ਕਰਨੀ ਕਰ ਦੇਣਗੇ।
ਨਹੀਂ ਵੈਸੇ ਹੀ
ਨਹੀਂ, ਕਰਤੀ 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 ਕਰਤੀ।
ਕਰਤੀ ਲਓ। ਮੈਂ ਹੀ ਉਹ ਵੀਰ ਤੁਹਾਡਾ ਜਵਾਨ ਜਾ ਉਧਰ ਤੁਰਿਆ ਫਿਰਦਾ, ਮੈਂ ਕਿਹਾ ਤੁਸੀਂ ਗੁਰਦੁਆਰਾ ਸਾਹਿਬ ਜਾਓ, ਆ ਥੋੜਾ ਜਿਹਾ ਪਹਿਲਾਂ ਭੋਗ ਪੈਣ ਤੇ ਹਟਿਆ।
ਹਾਂ, ਤੁਸੀਂ ਸਾਡਾ ਨੰਬਰ ਰੱਖ ਲਿਓ, ਕੋਈ ਲੋੜ ਹੋਈ ਹੋਰ ਪਿੰਡ 'ਚ ਕਿਸੇ ਨੂੰ ਦਵਾਈਆਂ ਬੂਟੇ ਦੀ, ਕੋਈ ਆਪਰੇਸ਼ਨ ਦੀ, ਕੋਈ ਟੈਸਟਾਂ ਦੀ, ਕਿਉਂਕਿ ਸਾਡੀ ਸੰਸਥਾ ਨਾ ਦਵਾਈਆਂ 'ਚ ਹੀ ਕੰਮ ਕਰਦੀ ਹੈ।
ਠੀਕ
ਜਿਵੇਂ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਪੀੜਤ ਨੂੰ ਕੋਈ ਇਲਾਜ, ਆਪਰੇਸ਼ਨ, ਵੈਸੇ ਹੀ ਪਿਛਲੇ ਦਸ ਸਾਲਾਂ ਤੋਂ ਅਸੀਂ ਕਰ ਰਹੇ ਹਾਂ, ਇਕੱਲੇ ਹੜ੍ਹਾਂ ਲਈ ਨਹੀਂ, ਵੈਸੇ ਵੀ ਤਿੰਨ ਸੌ ਪੈਂਹਠ ਦਿਨ ਗੁਰੂ ਮਹਾਰਾਜ ਸਾਡੇ ਕੋਲ ਸੇਵਾ ਲੈਂਦੇ ਨੇ। ਤਾਂ ਤੁਸੀਂ ਸਾਡੇ ਲਈ ਇੱਕ ਸੇਵਾ ਲਾ ਦਿਓ। ਅਸੀਂ ਲੁਧਿਆਣਿਓਂ ਆਏ ਹਾਂ, ਕੋਈ ਵੀ ਲੋੜ ਹੋਵੇ ਤੁਸੀਂ ਸਾਨੂੰ ਦੱਸ ਦਿਓ, ਸਾਡਾ ਨੰਬਰ ਨੋਟ ਕਰ ਲਿਓ।
ਠੀਕ ਠੀਕ ਹੈ ਬਾਬਾ, ਕਾਰਡ ਦੇ ਦਿਓ ਆਪਣਾ।
ਕਿਹੜਾ ਕੰਨ ਇੱਕ ਕੰਨ ਸੁਣੀਦਾ ਨਹੀਂ, ਇੱਕ ਕੰਨ ਸੁਣੀ, ਕੰਨ ਖਰਾਬ ਹੋ ਗਿਆ।
ਤੁਹਾਡਾ ਠੀਕ ਕਰਾ ਦਾਂਗੇ, ਲੁਧਿਆਣੇ ਤੁਸੀਂ ਆ ਜਾਓ, ਚੈੱਕ ਕਰਾ ਦਾਂਗੇ, ਨਵਾਂ ਕੰਨ ਪਵਾ ਦਾਂਗੇ,
ਹਾਂ, ਜੇ ਨਵਾਂ ਹੱਥੇ ਪੈਣਾ ਪੁਰਾਣੇ
ਨਵਾਂ ਪਵਾ ਦਾਂਗੇ ਬਾਪੂ ਜੀ।
ਨਹੀਂ ਕੰਨ ਨਵਾਂ ਹੀ ਪਊ ਹੁਣ ਤੇ ਫਿਰ ਸੂਤਰ ਵਾ।
ਨਹੀਂ ਨਹੀਂ, ਚੈੱਕ ਕਰਾ ਲਾਂਗੇ ਬਾਪੂ ਜੀ, ਚੈੱਕ ਕਰਾ ਲਾਂਗੇ, ਚੈੱਕ ਕਰਾ ਲਾਂਗੇ।
ਅਸਲ ਨਾਲ ਡਾਕਟਰ ਸਾਹਿਬ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਲੋਕਾਂ 'ਚ ਨਾ ਮਤਲਬ ਜਿਹੜੀ ਸੋਚ ਹੈ ਨਾ ਘਟ ਚੁੱਕੀ।
ਇਦਾਂ ਕੀ ਆ।
ਮੰਨ ਲਓ ਹੁਣ ਅਸੀਂ, ਮੇਰੀ ਸੱਠ ਸਾਲ ਦੀ ਏਜ ਹੋ ਗਈ, ਇਹਦੀ ਪੈਂਹਠ ਦੀ ਹੋ ਗਈ ਆ, ਕੰਨਾਂ ਨੇ ਕਮਜ਼ੋਰ ਹੋਣਾ ਨਹੀਂ, ਹੋਣਾ ਹੀ ਹੋਣਾ ਹੈ।
ਹੂੰ, ਸਹੀ ਗੱਲ ਹੈ, ਸਹੀ ਗੱਲ।
ਅਸੀਂ ਹੁਣ ਆਨੇ ਵੀ ਪਹਿਲੇ ਕੰਨ ਰਹਿਣ, ਨਹੀਂ ਰਹਿਣੇ।
ਨਹੀਂ ਰਹਿਣੇ,
ਇਹ ਤੇਰੇ ਤੋਂ ਪੰਜ ਸਾਲ ਹੀ ਵੱਡਾ ਆ?
ਤੁਹਾਡੇ ਅੱਜ ਤੋਂ ਦਸਾਂ, ਇੰਨਾ ਕੀ ਪੰਜ ਚਾਰ ਸਾਲ ਹੀ ਵੱਡਾ ਤੁਹਾਡੀ, ਅੱਜ ਤੋਂ ਜਦੋਂ ਤੁਸੀਂ ਸੱਠਾਂ ਸਾਲਾਂ ਦੇ ਹੋਣਾ, ਤੁਹਾਡੀ ਸਾਰੀ ਮਤਲਬ ਕਪੈਸਿਟੀ ਘਟਣੀ ਆ ਕਿ ਨਹੀਂ?
ਨਹੀਂ, ਜ਼ਿਆਦਾ ਵੱਡਾ।
ਘਟਣੀ ਘਟਣੀ ਘਟ ਨਹੀਂ ਵਧਾ ਸਕਦੇ ਉਮਰ ਦੇ ਹਿਸਾਬ
ਕਿਹੜੀ ਦਵਾਈ ਹੈ ਜਿਹੜੀ ਉਹਨੂੰ ਵਧਾ ਦੂ?
ਥੋੜਾ ਜਿਹਾ ਮਨ ਇੱਕ ਚੀਜ਼ ਹੋ ਰਿਹਾ, ਰੋਟੀ ਵੀ ਖਾ ਲਈ ਨਾ ਤੇ ਰੋਟੀ ਹਿੱਕਦੇ ਪੈ ਰਹਿੰਦੀ ਤੇ ਕੁੜੀ
ਨਾਲ। ਥੋੜੀ ਸੈਰ ਸੂਰ ਕਰ ਲਿਆ ਕਰੋ। ਸੈਰ ਕਰਦੇ ਹੋ ਰਾਤੀ?
ਸੈਰ ਕਰਿਆ ਕਰ।
ਨਹੀਂ ਫੈਲ ਤੇ ਮੇਰੇ ਕੰਮ ਦੇ ਸਾਰੇ ਲੱਗੇ ਰਹੇ ਕੰਮ ਨੂੰ,
ਸਾਰੇ ਦਿਨ ਦੀ ਗੱਲ ਗਲਤ ਆ, ਜਦੋਂ ਰੋਟੀ ਖਾ ਕੇ ਬਾਅਦ ਚ
ਸਾਰਾ ਦਿਨ ਨਹੀਂ, ਰੋਟੀ ਖਾਂਦੇ ਹੀ ਦਸ ਮਿੰਟ ਤੁਸੀਂ ਬਹਿਣਾ ਨਹੀਂ, ਸੈਰ ਕਰ ਲਓ ਪਿੰਡ 'ਚ।
ਸਾਰੀ ਸੈਰ ਨੂੰ ਆਹ ਕੀ ਆਖਣਾ।
ਉਹ ਮੁੜ ਕੇ ਹਿੱਕਦੇ ਪੈ ਰਹਿੰਦੀ, ਮੁੜ ਕੇ ਉਹ ਪਾਈਦੀ
ਨਹੀਂ ਨਹੀਂ, ਜਦੋਂ ਰੋਟੀ ਖਾਂਦੇ ਹੋ ਨਾ ਪੰਜ ਦਸ ਮਿੰਟ ਉੱਠ ਕੇ ਸੈਰ ਜ਼ਰੂਰ ਕਰ ਲਓ, ਉਹ ਜ਼ਰੂਰੀ ਹੈ। ਕੰਮ ਕੀ ਕਰਦੇ ਹੋ ਤੁਸੀਂ?
ਖੇਤੀਬਾੜੀ ਕਰ
ਵਾਈ ਬੰਦੇ ਦਾ
ਖੇਤੀਬਾੜੀ। ਤੇ ਫਿਰ ਇੱਧਰ ਫਸਲ ਕਿੰਨੀ ਖਰਾਬ ਹੋ ਗਈ ਆਪਣੀ?
ਉਹ ਹੁਣ ਕੀ ਆਖੀ ਹੋਣਾ
ਸਾਡੇ ਨਹੀਂ ਬਾਬਾ ਜੀ ਇੱਕ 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 ਪੱਠਾ ਵੀ ਨਹੀਂ ਬਚ ਸਕਦਾ,
ਨਹੀਂ ਬਚਿਆ,
ਮਾਲਾ ਵੀ ਛੇ ਵਜੇ ਛੇ ਵਜੇ ਪਹਿਲੀ ਵੜ ਜਾਣਾ ਤੇ ਛੇ ਵਜੇ ਹਟਣਾ ਜਾ ਕੇ,
ਅਜੇ ਡੁੱਬੇ ਆ, ਅਜੇ ਵੀ ਡੁੱਬੇ ਆ। ਇਹ ਆ ਵੀ ਸਾਡੇ ਇੰਨੀ ਕਿਰਪਾ, ਸਾਡੇ ਘਰ ਸੁੱਕੇ ਆ, ਕੋਈ ਪਰਵਾਹ ਨਹੀਂ।
ਪੈਲੀ ਸਾਰੀ ਡੁੱਬ ਗਈ।
ਪਹਿਲੀ ਡੁੱਬ ਗਈ।
ਹਾਂ ਬਿਲਕੁਲ ਟੋਟਲੀ ਸੌ ਪਰਸੈਂਟ
ਤੇ ਇੰਨਾ ਫਿਰ ਬਾਪੂ ਜੀ ਫਿਰ ਮਤਲਬ ਇੰਨੀ ਚੜ੍ਹਦੀ ਕਲਾ ਕਿਵੇਂ, ਇੰਨਾ ਕੁਝ ਨੁਕਸਾਨ ਹੋ?
ਚੜ੍ਹਦੀ ਕਲਾ। ਸਾਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ
ਫਿਰ ਕੀ ਹੋਇਆ? ਫਿਰ ਕੀ ਹੋਇਆ?
ਕੋਈ ਚੱਕਰ ਨਹੀਂ,
ਪਰਿਵਾਰ ਵਾਰ ਕੇ ਦੋ ਫਿਰ ਵੀ ਆਂਦਾ ਸੀ ਮੈਂ ਚੜ੍ਹਦੀ ਕਲਾ ਜਿਹਾ।
ਉਹ ਕਿਤੇ ਪਹਿਲੀ ਵਾਰ ਮਰੇ ਆ ਸਾਡੇ।
ਕੋਈ ਗੱਲ ਨਹੀਂ, ਜੋ ਲੱਗੀ ਜਾਏਗੀ।
ਗੁਰੂ ਗੋਬਿੰਦ ਪਾਤਸ਼ਾਹ ਨੇ ਆਖਿਆ ਨਹੀਂ ਮੈਂ ਚੜ੍ਹਦੀ ਕਲਾ 'ਚ,
ਕੋਈ ਗਮ ਨਹੀਂ।
ਕੋਈ ਗਮ ਕਾਹਦਾ, ਜਿਸ ਕੀ ਵਸਤ ਸੋਈ
ਵਾਹ।
ਕੋਈ ਗੱਲ ਨਹੀਂ, ਜੋ
ਲੈ ਗਿਆ। ਤੇ
ਲੋਕਾਂ ਦੀ ਵੀਹ ਵੀਹ ਕਿੱਲੇ ਮਰ ਗਈ।
ਆਪੇ ਦੇਵੇਗਾ।
ਉਧਰ ਦੂਜੀ ਸਾਈਡ ਦਾ ਸੁਣਿਆ ਕਿਤੇ ਪੰਜਾਹ,
ਸਾਡੇ ਪਿੰਡ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲੇ ਥਾਂ ਮਰਿਆ ਆ।
ਮੇਰਾ ਪੰਦਰਾਂ ਬਾਰਾਂ ਕਿੱਲੇ ਥਾਂ ਝੋਨਾ
ਇਹਦਾ ਭਰਮਾਈ ਤਾਂ ਨਹੀਂ ਹੋਣੀ ਨੁਕਸਾਨ ਦੀ ਕਦੀ।
ਨਹੀਂ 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 ਨਹੀਂ, ਉਹ
ਕਿੰਨੇ
ਕਿੰਨੇ ਦੇਣੀ ਆ?
ਨਹੀਂ ਹੋਣੀ।
ਭਰਵਾਈ ਦੀ ਬਜਾਏ ਅਸੀਂ ਸਿੱਖ ਉਹਨਾਂ ਨੂੰ ਦੇਣ ਡਏ ਆ।
ਹਾਂ, ਨੁਕਸਾਨ ਹੋਣ ਤੋਂ ਬਾਅਦ ਵੀ ਦੇ ਰਹੇ।
ਹਾਂ, ਮੋਦੀ ਨੂੰ ਕਿਸੇ ਨੇ ਆਖਿਆ ਨਹੀਂ ਵੀ ਜਿਹੜਾ ਤੂੰ ਹਜ਼ਾਰ ਹਜ਼ਾਰ ਪੰਜ ਪੰਜ ਸੌ ਲੋਕਾਂ ਨੂੰ ਦੇਣਾ, ਇਹ ਤੇ ਕੁਛ ਵੀ ਨਹੀਂ, ਤੂੰ ਸਿੱਖਾਂ ਨੂੰ ਇੱਕ ਵਾਰੀ ਆਰਡਰ ਕਰ, ਤੇਰਾ ਸਾਰਾ ਘਰ ਭਰ ਦੇਣਗੇ।
ਹਾਂ, ਸਹੀ ਗੱਲ ਹੈ। ਇਹ ਤਾਂ ਕੌਮ 'ਚ ਹੀ ਹੈ।
ਜਿੱਥੇ ਭੀੜ ਪੈਂਦੀ ਹੈ ਸਿੱਖ ਨਹੀਂ ਪਰਵਾਹ ਕਰਦੇ, ਭਾਵੇਂ ਭੁੱਖੇ ਮਰਦੇ ਆ।
ਨਹੀਂ ਨਹੀਂ ਨਹੀਂ,
ਬਾਲੀ ਐਸਾ ਆ ਜਾਂਦਾ ਵੀ ਪਤਾ ਨਹੀਂ ਕਿੱਥੋਂ ਪਰਮੇਸ਼ਰ ਹੀ ਭੇਜਦਾ ਏ।
ਪਰਮੇਸ਼ਰ ਭੇਜਦਾ,
ਇਹ
ਪੰਜਾਬ
ਮਾਲਕ ਦੀ ਬੜੇ।
ਪ੍ਰਤੱਖ ਆ ਗੱਲ,
ਬਿਲਕੁਲ,
ਉਹ ਆਂਦਾ ਪੰਜਾਬ ਰਾਜਾ ਆ,
ਮੰਨੇ ਚਾਹੇ ਕੋ ਨਾ ਮੰਨੇ।
ਪੰਜਾਬ ਰਾਜਾ, ਰਾਜੇ ਨਹੀਂ ਮੰਗਦੇ,
ਆਂਦਾ ਰਾਜਿਆਂ ਨੂੰ ਗਰੀਬ ਨਹੀਂ ਕੋਈ ਦੇ ਸਕਦਾ, ਰਾਜਾ ਹੀ ਦਿੰਦਾ ਗਰੀਬਾਂ ਨੂੰ।
ਅਜੇ ਬਾਬਾ ਜੀ ਸਾਡੇ ਜਿਹੜੇ ਨਾ ਮਤਲਬ ਮੰਤਰੀ ਜਾਂ ਜਿੰਨੇ ਆਪਣੇ ਹੈਗੇ ਆ, ਜੇ ਕਿਤੇ ਇਹ ਥੋੜੇ ਜਿਹੇ ਸਹੀ ਸੂਲਾਂ ਤੇ ਚੱਲਣ ਨਾ, ਪੰਜਾਬ ਵਾਕਿਆ ਹੀ ਸੋਨੇ ਦੀ ਚਿੜੀ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕੀ ਸੀ? ਕੁੱਤੇ ਦੇ ਗਲ ਕੈਂਠਾ ਪਾਤਾ ਸੀ ਤੇ ਦੋ ਮਹੀਨੇ ਬਾਅਦ ਫੜਿਆ ਕੁੱਤਾ ਉਤਰਿਆ ਕੈਂਠਾ ਗਲ 'ਚ।
ਕੈਂਠੇ ਨਾਲ ਹੀ ਮਿਲੇ।
ਹਾਂਜੀ,
ਸਹੀ ਗੱਲ। ਕਿਵੇਂ ਫਿਰ ਬਾਪੂ ਜੀ, ਕਿਵੇਂ ਹੋਊ? ਹਰ ਰਾਜਨੀਤਿਕ ਪਾਰਟੀਆਂ ਅਲੱਗ-ਅਲੱਗ ਰੋਟੀਆਂ ਸੇਕਦੀਆਂ ਨੇ, ਚੱਲ ਜਾਂਦੀਆਂ ਨੇ।
ਇਹ ਨਾ ਇਹ ਪਹਿਲੋਂ ਵੀ ਸੇਕਦੀਆਂ ਸੀ, ਹੁਣ ਵੀ ਸੇਕਦੀਆਂ। ਕੋਈ ਇੱਕ ਹੀ ਸੂਰਮਾ ਉੱਠਣਾ, ਸਾਰਿਆਂ ਨੂੰ ਫਨਾਹ ਕਰਕੇ ਰੱਖ ਦੂ। ਹਾਂ ਹੋਏਗਾ।
ਹੋਊਗਾ ਇੱਕ ਦਿਨ ਵਾਹਿਗੁਰੂ।
ਆ ਅੰਮ੍ਰਿਤਪਾਲ ਵਿੱਚ ਸੁਣਿਆ ਨਾ, ਕੱਲੇ ਨੇ ਸਾਰੀ ਦੁਨੀਆ ਹੀ ਹਿਲਾਤੀ।
ਹਾਂਜੀ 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 ਹਾਂਜੀ, ਸਹੀ ਗੱਲ,
ਅਜੇ ਵੀ ਕੰਬਦੇ ਫਿਰਦੇ ਨੇ ਉਹਦੇ ਕੋਲ, ਕੰਬਦੇ ਕਿ ਨਹੀਂ?
ਸਹੀ ਗੱਲ ਆ। ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਫੜੋ ਗਲਾਸ।
ਆਹ ਗੱਲ ਹੈ ਵੀ ਉਦੋਂ ਨਹੀਂ ਸਿੱਖ ਤੇ ਮਰੇ, ਜੋ ਪੱਤੇ ਖਾ
ਲਿਆਓ ਬਾਪੂ ਜੀ।
ਤੁਹਾਂ ਖਾਦੇ ਆ ਖੁਰੇ ਤੁਹਾਡੇ ਨਾ।
ਕੇ ਗੁਜ਼ਾਰਾ ਕਰਦੇ, ਹੁਣ ਤੇ ਲਹਿਰਾਂ ਬਾਰਾਂ ਹੋਈਆਂ।
ਸਹੀ ਗੱਲ ਹੈ।